ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਤੁੜ ਦੀ ਪੰਚਾਇਤ ਨੇ ਨਸ਼ਾ ਬੰਦ ਕਰਨ ਨੂੰ ਲੈ ਕੇ ਮਤਾ ਪਾ ਕੇ MLA ਮਨਜਿੰਦਰ ਸਿੰਘ ਲਾਲਪੁਰਾ ਨੂੰ ਮੰਗ ਪੱਤਰ ਦੇਣ ਦੇ ਲਈ ਦਫ਼ਤਰ ਪਹੁੰਚੇ, ਪਰ MLA ਦਫ਼ਤਰ ਦੇ ਵਿੱਚ ਨਾ ਹੋਣ ਕਰਕੇ ਉਹਨਾਂ ਵੱਲੋਂ ਦਫ਼ਤਰ ਦੇ ਗੇਟ ਅੱਗੇ ਹੀ ਮੰਗ ਪੱਤਰ ਚਿਪਕਾਇਆ ਗਿਆ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਪਿੰਡ ਤੁੜ ਦੇ ਸਾਬਕਾ ਸਰਪੰਚ ਸੁਲੱਖਣ ਸਿੰਘ ਤੁੜ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਅਤੇ ਹੋਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਾਰੇ ਨਸ਼ਿਆਂ ਦਾ ਕਾਰੋਬਾਰ ਸ਼ਰੇਆਮ ਚਲਾ ਰਹੇ ਨੇ। ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਰਕੇ ਹਰ ਰੋਜ਼ ਮਾਵਾਂ ਦੇ ਪੁੱਤ ਨਸ਼ਿਆਂ ਦੇ ਭੇਟ ਚੜ੍ਹ ਰਹੇ ਨੇ। ਇਸ ਨੂੰ ਲੈ ਕੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸੁਣ ਲੈਂਦੇ ਹਾਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਲੱਗਾ ਵੇਖ ਰਿਹਾ ਜੋ ਇਹ ਪਿੰਡ ਤੁੜ ਦੀ ਗ੍ਰਾਮ ਪੰਚਾਇਤ ਸਾਰਾ ਸਮੁੱਚਾ ਨਗਰ ਇੱਕ ਰਲ ਕੇ ਮਤਾ ਪਾਇਆ ਹੋਇਆ ਤੇ ਪਿਛਲੇ ਪਾਸੇ ਆ ਸਾਈਨ ਆ। ਇਹ ਅਸੀਂ ਲਾਲਪੁਰਾ ਸਾਹਿਬ ਸਾਡੇ ਜੋ MLA ਆ ਮਨਜਿੰਦਰ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ, ਕਿਉਂਕਿ 26 ਤਰੀਕ ਦਾ ਇਹ ਮਤਾ ਪਾਇਆ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਵਾ ਸ਼ਰੇਆਮ ਵਿਕ ਰਿਹਾ, ਪੁਲਿਸ ਵੀ ਜਿਹੜੀ ਗੁੰਮ ਦੀ ਸੁੱਤੀ ਪਈ ਆ, ਕੋਈ ਵੀ ਜਿਹੜਾ ਨਸ਼ਾ ਵੇਚਣ ਵਾਲੇ ਆ, ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਹੁਣ ਕਾਫੀ ਸਮਾਂ ਆ ਗਿਆ ਤੇ ਅਸੀਂ MLA ਸਾਹਿਬ ਨੂੰ ਉਡੀਕ ਰਹੇ ਹਾਂ ਤੇ ਨਹੀਂ ਸਾਨੂੰ ਮਿਲੇ। 26 ਤਰੀਕ ਦਾ ਅਸੀਂ ਸੋਚ ਰਹੇ ਹਾਂ ਵੀ ਇਹ ਜਿਹੜਾ ਵਾ MLA ਸਾਹਿਬ ਨੂੰ ਮੰਗ ਪੱਤਰ ਦੇ ਕੇ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਆ ਉਹਨਾਂ ਤੇ ਕਾਰਵਾਈ ਕਰਾਈ ਜਾਵੇ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ। ਇਸ ਕਰਕੇ ਸਾਰੀ ਆ ਪੰਚਾਇਤ ਜਿਹੜੀ ਆ ਕਾਰਵਾਈ ਕਰਾਉਣ ਵਾਸਤੇ ਇੱਥੇ ਪਹੁੰਚੇ ਹਾਂ ਤੇ ਆ ਇਹ ਕੰਧ ਦੇ ਨਾਲ ਜਿਹੜਾ ਵਾ ਮੰਗ ਪੱਤਰ ਜੋੜ ਚੱਲੇ ਆ। ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ MLA ਸਾਹਿਬ ਜਿਹੜੇ ਆ ਦੋਸ਼ੀਆਂ, ਜਿਹੜੇ ਵੀ ਨਸ਼ਾ ਵੇਚਣ ਵਾਲੇ ਆ, ਅਸੀਂ ਇੱਕ ਦੇ ਨਾਂ ਨਹੀਂ ਲੈਂਦੇ, ਜਿਹੜਾ ਵੀ ਨਸ਼ਾ ਵੇਚਣ ਵਾਲੇ ਆ ਸਾਰੇ ਇਲਾਕੇ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਤੇ ਸੱਤਾਂ ਅੱਠਾਂ ਪਿੰਡਾਂ ਨੂੰ ਸਪਲਾਈ ਹੋ ਰਹੀ ਆ, ਹੋਰ ਵੀ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਨਸ਼ਾ ਵਿਕਦਾ, ਤਾਂ ਅਸੀਂ MLA ਸਾਹਿਬ ਨੂੰ ਅਪੀਲ ਕਰਨ ਵਾਸਤੇ ਆਏ ਆ ਕਿ ਨਸ਼ਾ ਬੰਦ ਕਰਕੇ ਨੌਜਵਾਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਕੇ ਜੋ ਸਰਕਾਰ ਨੇ ਵੋਟਾਂ ਲੈਣ ਸਮੇਂ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ। ਅਸੀਂ ਆਸ ਕਰਾਂਗੇ ਵੀ ਛੇਤੀ ਜਿਹੜਾ ਦੋਸ਼ੀਆਂ ਤੇ ਕਾਰਵਾਈ ਹੋਊਗੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਦੇ ਗ੍ਰਹਿ ਵਿਖੇ ਆਏ ਹਾਂ। ਜੋ ਲੇਟ ਹੋ ਗਿਆ, ਇਸ ਕਰਕੇ ਮੰਗ ਪੱਤਰ ਜਿਹੜਾ ਕੰਧ ਤੇ ਚਿਪਕਾ ਦਿੱਤਾ ਤੇ ਆਣ ਕੇ ਪੜ੍ਹ ਲੈਣਗੇ। ਸਾਡੇ ਤੁੜ ਨਗਰ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ, ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜਾ ਵੀ ਇਲਾਕੇ ਦੇ ਵਿੱਚ ਨਸ਼ਾ ਕੋਈ ਵੇਚਦਾ, ਉਹਨਾਂ ਨੂੰ ਅੰਦਰ ਕਰਨਾ ਚਾਹੀਦਾ ਹੈ ਤਾਂ ਕਿ ਆਪਣੀ ਨੌਜਵਾਨ ਪੀੜ੍ਹੀ ਬਚ ਸਕੇ। ਉਹਨਾਂ ਦੇ ਰੁਜ਼ਗਾਰ ਬਾਰੇ ਕੁਝ ਸੋਚਿਆ ਜਾਵੇ ਕਿ ਬੱਚਿਆਂ ਨੂੰ ਰੁਜ਼ਗਾਰ ਤੇ ਲਾ ਕੇ ਨਸ਼ਿਆਂ ਤੋਂ ਆਪਣੇ ਪੰਜਾਬ ਨੂੰ ਬਚਾਇਆ ਜਾਵੇ। ਇਹ ਸਾਡੀ ਬੇਨਤੀ ਪ੍ਰਵਾਨ ਕਰੋ।